ਜਿਸ ਵੇਲੇ ਅਸੀਂ ਇਤਿਹਾਸ ਦੀ ਵਿਚਾਰ ਕਰਨੇ ਆ, ਇੱਥੇ ਦੋ ਵਿਚਾਰਾਂ ਆਉਂਦੀਆਂ ਨੇ। ਪਹਿਲੀ ਕਿ ਭਾਈ ਮਹਾ ਸਿੰਘ ਸਮੇਤ ਕੁਝ ਸਿੰਘਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਭੁੱਖ ਤੋਂ ਤੰਗ ਹੋ ਕੇ ਸੱਚੇ ਪਾਤਸ਼ਾਹ ਬਾਂਝਾਂ ਵਾਲੇ ਪ੍ਰੀਤ ਨੂੰ ਬੇਦਾਵਾ ਦੇ ਦਿੱਤਾ। ਦੂਸਰਾ ਜਿਹੜਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ ਕਿ ਲਾਹੌਰ ਦਾ ਇਲਾਕਾ, ਉੱਥੋਂ ਦੇ ਚੌਧਰੀ, ਉਸ ਮਾਝੇ ਦੇ ਇਲਾਕੇ ਦੀ ਪੰਚਾਇਤ ਇਕੱਠੀ ਹੋ ਕੇ ਸੱਚੇ ਪਾਤਸ਼ਾਹ ਨੂੰ ਮਿਲੀ, ਜੋ ਰਾਮਿਆਣਾ ਸਥਾਨ ਹੈ। ਔਰ ਉਸ ਵੇਲੇ ਮਾਤਾ ਭਾਗ ਕੌਰ, ਭਾਈ ਮਹਾ ਸਿੰਘ ਵਰਗੇ ਜਿਹੜੇ ਸਿੰਘ ਸੀ, ਉਹ ਵੀ ਉੱਥੇ ਪਹੁੰਚੇ ਹੋਏ ਸੀ। ਇਹ ਜਿਹੜੇ ਚੌਧਰੀ ਲੋਕ ਆਏ, ਉਹਨਾਂ ਨੇ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਜ਼ਬਾਨ ਛੋਟੀ ਹੈ, ਗੱਲ ਬਹੁਤ ਵੱਡੀ ਹੈ। ਅਸੀਂ ਚਾਹੁੰਦੇ ਹਾਂ ਕਿ ਆਪ ਜੀ ਜੰਗ ਯੁੱਧ ਛੱਡ ਦਿਓ ਤੇ ਅਸੀਂ ਸਰਕਾਰ ਦੇ ਨਾਲ ਤੁਹਾਡਾ ਮੇਲ ਜੋਲ ਕਰਾ ਦਿੰਦੇ ਹਾਂ। ਆਪ ਜੀ ਮਾਝੇ ਦੇ ਇਲਾਕੇ ਵਿੱਚ ਚੱਲੋ, ਸ਼ਾਂਤੀ ਨਾਲ ਰਹੋ। ਇਹਨਾਂ ਜੰਗਾਂ ਜੁੱਧਾਂ ਦੇ ਅੰਦਰ ਆਪ ਜੀ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਸਾਹਿਬਜ਼ਾਦੇ ਸ਼ਹੀਦ ਹੋਏ, ਕੀ ਪ੍ਰਾਪਤ ਹੋਇਆ? ਦਸਮ ਪਾਤਸ਼ਾਹ ਕਹਿੰਦੇ, ਐਂ ਦੱਸੋ ਵੀ ਤੁਸੀਂ ਸਾਡੇ ਗੁਰੂ ਬਣ ਕੇ ਸਾਨੂੰ ਸਮਝਾਉਣ ਆਏ ਹੋ, ਤੁਸੀਂ ਸਿੱਖ ਹੋ ਕਿ ਗੁਰੂ ਹੋ? ਕਹਿੰਦੇ, ਮਹਾਰਾਜ, ਹਾਂ ਤਾਂ ਤੁਹਾਡੇ ਸਿੱਖ ਹੀ, ਸੇਵਕ ਹੀ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਜੰਗ ਯੁੱਧ ਨਹੀਂ ਹੋਣੇ ਚਾਹੀਦੇ। ਦਸਮ ਪਾਤਸ਼ਾਹ ਕਹਿੰਦੇ, ਦੇਖੋ, ਤੁਸੀਂ ਸਦੀਆਂ ਦੀ ਗੁਲਾਮੀ ਝੱਲੀ ਹੈ ਔਰ ਉਸ ਗੁਲਾਮੀ ਦਾ ਅਸਰ ਤੁਹਾਡੇ ਉੱਤੇ ਪਿਆ ਹੋਇਆ। ਤੁਹਾਨੂੰ ਪਤਾ ਹੀ ਨਹੀਂ ਕਿ ਆਜ਼ਾਦੀ ਕੀ ਹੁੰਦੀ ਹੈ। ਜਿਨ੍ਹਾਂ ਨੇ ਇਸ ਦੇਸ਼ ਨੂੰ ਸੈਂਕੜੇ ਸਾਲ ਗੁਲਾਮ ਰੱਖਿਆ, ਔਰ ਕਿੰਨੇ ਜ਼ੁਲਮ ਕੀਤੇ, ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ। ਤੁਹਾਨੂੰ ਦੇਸ਼ ਦਾ ਖਿਆਲ ਨਹੀਂ, ਤੁਹਾਨੂੰ ਧਰਮ ਦਾ ਖਿਆਲ ਨਹੀਂ, ਤੁਸੀਂ ਦੇਸ਼ ਨੂੰ ਧਰਮ ਨੂੰ ਛੱਡ ਰਹੇ ਹੋ ਔਰ ਸਦਾ ਗੁਲਾਮ ਰਹਿਣਾ ਚਾਹੁੰਦੇ ਹੋ। ਤੇ ਤੁਹਾਡੇ ਉੱਤੇ ਇੰਨਾ ਗੁਲਾਮੀ ਦਾ ਜੂਲਾ ਉਹਨਾਂ ਰੱਖਿਆ ਹੋਇਆ ਹੈ ਕਿ ਤੁਹਾਡੀ ਜਿਹੜੀ ਬੁੱਧ ਹੈ ਉਹ ਉਹਦੇ ਵਿੱਚੋਂ ਸੱਚ ਦੀ ਵਿਚਾਰ ਨਿਕਲ ਚੁੱਕੀ ਹੈ। ਉੱਥੇ ਐਸੀਆਂ ਜਿਸ ਵੇਲੇ ਵਿਚਾਰਾਂ ਹੋਈਆਂ, ਉਹ ਕਹਿਣ ਲੱਗੇ ਮਹਾਰਾਜ ਫਿਰ ਸਾਡੇ ਕੋਲ ਤਾਂ ਨਾਲ ਨਹੀਂ ਚੱਲਿਆ ਜਾਣਾ। ਮਹਾਰਾਜ ਕਹਿੰਦੇ ਦੇਖੋ, ਸਾਡੇ ਯੁੱਧ ਜਿਹੜੇ ਆ ਉਹ ਧਰਮ ਯੁੱਧ ਨੇ, ਕੋਈ ਸੁੱਖ ਲੈਣ ਵਾਸਤੇ ਨਹੀਂ ਅਸੀਂ ਕਰ ਰਹੇ। ਅਸੀਂ ਧਰਮ ਦਾ ਪ੍ਰਚਾਰ ਚਾਹੁੰਦੇ ਹਾਂ ਔਰ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਦੇਖਣਾ ਚਾਹੁੰਦੇ ਹਾਂ। ਜ਼ੁਲਮ ਕਰਨਾ ਵੀ ਬਹੁਤ ਮਾੜਾ ਹੈ, ਮਹਾਪਾਪ ਹੈ। ਜਿੱਥੇ ਜ਼ੁਲਮ ਕਰਨਾ ਵੀ ਮਹਾਪਾਪ ਹੈ, ਉੱਥੇ ਜ਼ੁਲਮ ਸਹਿਣਾ ਵੀ ਪਾਪ ਹੈ। ਕਿਸੇ ਨੂੰ ਜਿੱਥੇ ਗੁਲਾਮ ਰੱਖਣਾ ਵੀ ਮਾੜਾ ਹੈ, ਉੱਥੇ ਗੁਲਾਮੀ ਸਹਿਣੀ ਵੀ ਬਹੁਤ ਮਾੜੀ ਹੈ। ਨਾ ਕਿਸੇ ਨੂੰ ਗੁਲਾਮ ਕਰਨਾ, ਨਾ ਗੁਲਾਮੀ ਸਹਿਣੀ ਹੈ। ਔਰ ਤੁਸੀਂ ਤਾਂ ਬਿਲਕੁਲ ਹੀ ਆਪਣੇ ਦੇਸ਼ ਨੂੰ ਭੁੱਲ ਗਏ, ਧਰਮ ਨੂੰ ਭੁੱਲ ਗਏ ਹੋ। ਉਸ ਵੇਲੇ ਮਹਾਰਾਜ ਕਹਿੰਦੇ ਜਿਸ ਵੇਲੇ ਪੰਚਮ ਪਾਤਸ਼ਾਹ ਤੱਤੀ ਲੋਅ ਤੇ ਬਿਠਾਏ ਗਏ ਸੀ, ਗਰਮ ਰੇਤ ਕੜਛਿਆਂ ਨਾਲ ਸੀਸ ਵਿੱਚ ਪਾਈ ਗਈ, ਉੱਥੇ ਉਸ ਵੇਲੇ ਤੁਸੀਂ ਕਿੱਥੇ ਸੀ? ਅੱਜ ਸੁਲ੍ਹਾ ਕਰਾਉਣ ਆ ਗਏ ਹੋ। ਇਹ ਸੁਲ੍ਹਾ ਨਹੀਂ, ਇਹ ਤਾਂ ਤੁਸੀਂ ਸਾਨੂੰ ਹੀ ਚਾਹੁੰਦੇ ਹੋ ਵੀ ਇਹ ਵੀ ਗੁਲਾਮੀ ਸਹਿਣ। ਅਸੀਂ ਧਰਮ ਯੁੱਧ ਨਹੀਂ ਛੱਡਣੇ। ਜਦੋਂ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਉਸ ਵੇਲੇ ਤੁਸੀਂ ਤੁਹਾਡੀ ਪੰਚਾਇਤ ਕਿੱਥੇ ਸੀ? ਜਿਸ ਵੇਲੇ ਅਨੰਦਪੁਰ ਸਾਹਿਬ ਨੂੰ ਕਈ ਮਹੀਨੇ ਘੇਰਾ ਪਿਆ ਰਿਹਾ, ਕਰੀਬ ਅੱਠ ਨੌ ਮਹੀਨੇ, ਉਸ ਵੇਲੇ ਤੁਹਾਡੀ ਪੰਚਾਇਤ ਕਿੱਥੇ ਸੀ? ਜਿਸ ਵੇਲੇ ਚਮਕੌਰ ਸਾਹਿਬ ਦਾ ਜੰਗ ਹੋਇਆ, ਉਸ ਵੇਲੇ ਤੁਹਾਡੀ ਪੰਚਾਇਤ ਕਿੱਥੇ ਸੀ? ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾ ਰਿਹਾ ਸੀ, ਉਸ ਵੇਲੇ ਤੁਹਾਡੀ ਪੰਚਾਇਤ ਕਿੱਥੇ ਸੀ?
ਠੀਕ ਹੈ, ਸਾਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਸਾਹਿਬਜ਼ਾਦੇ ਸ਼ਹੀਦ ਹੋਏ, ਅਸੀਂ ਸੱਚ ਦਾ ਮਾਰਗ ਨਹੀਂ ਛੱਡਣਾ। ਉਹ ਜਿਹੜੇ ਲਾਹੌਰ ਦੇ ਇਲਾਕੇ ਚੋਂ ਚੌਧਰੀ ਆਏ ਸੀ, ਪੰਚਾਇਤੀ ਬਣ ਕੇ ਆਏ ਸੀ, ਬਾਰ-ਬਾਰ ਜਿਹੜੇ ਵਾਰੀ-ਵਾਰੀ ਮਹਾਰਾਜ ਨੂੰ ਬੇਨਤੀ ਕਰ ਰਹੇ ਸੀ, ਅਖੀਰ ਉਹਨਾਂ ਨੇ ਜਵਾਬ ਦਿੱਤਾ, ਮਹਾਰਾਜ ਸਾਡੇ ਕੋਲ ਆਪ ਜੀ ਦੇ ਨਾਲ ਨਹੀਂ ਚੱਲਿਆ ਜਾਣਾ। ਮਹਾਰਾਜ ਕਹਿੰਦੇ ਫਿਰ ਤੁਸੀਂ ਲਿਖ ਕੇ ਦੇ ਦਿਓ। ਸੋ ਉਸ ਵੇਲੇ ਉਹਨਾਂ ਨੇ ਐ ਕਹਿ ਦਈਏ ਕਿ ਮਾਝੇ ਦੀ ਲਾਹੌਰ ਦੇ ਇਲਾਕੇ ਦੀ ਪੰਚਾਇਤ ਨੇ ਬੇਦਾਵਾ ਲਿਖ ਦਿੱਤਾ। ਸੋ ਦੋ ਵਿਚਾਰਾਂ ਜਿਹੜੀਆਂ ਨੇ ਇਤਿਹਾਸ ਵਿੱਚ ਆਉਂਦੀਆਂ, ਇੱਕ ਅਨੰਦਪੁਰ ਸਾਹਿਬ ਤੋਂ ਬੇਦਾਵਾ ਲਿਖਿਆ ਗਿਆ, ਦੂਸਰਾ ਜਿਹੜਾ ਜ਼ਿਆਦਾ ਗੁਰਮਤਿ ਨਾਲ ਮਿਲਦਾ ਹੈ, ਵਿਦਵਾਨ ਮੰਨ ਰਹੇ ਨੇ, ਉਹ ਕਿ ਲਾਹੌਰ ਦੀ ਪੰਚਾਇਤ ਨੇ ਬੇਦਾਵਾ ਲਿਖਿਆ। ਬਹੁਤ ਸਾਰੇ ਜਿਹੜੇ ਇਤਿਹਾਸਕਾਰ ਨੇ ਉਹ ਲਿਖਦੇ ਆ ਕਿ ਜਿਹੜਾ ਇਹ ਯੁੱਧ ਹੋਇਆ ਖਿਦਰਾਣੇ ਦੀ ਢਾਬ ਤੇ, ਇਹ ਮਈ ਦੇ ਮਹੀਨੇ ਵਿੱਚ ਹੋਇਆ। ਖੈਰ, ਚਾਹੇ ਮਈ ਦੇ ਮਹੀਨੇ ਵਿੱਚ ਹੋਇਆ, ਚਾਹੇ ਸਰਦੀਆਂ ਵਿੱਚ ਹੋਇਆ, ਜੰਗ ਤਾਂ ਹੋਇਆ, ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਦੂਸਰੀ ਗੱਲ ਜਿਹੜੇ ਕਈ ਕਥਾਕਾਰ ਵਿਦਵਾਨ ਕਹਿੰਦੇ ਆ ਕਿ ਉਹ ਜਿਹੜੀ ਫੌਜ ਮੁੜ ਗਈ ਸੀ, ਇਸ ਕਰਕੇ ਮੁੜੀ ਕਿ ਉਹਨਾਂ ਕੋਲ ਪਾਣੀ ਨਹੀਂ ਸੀ, ਬਾਰਾਂ ਕੋਹ ਤੱਕ ਕੋਈ ਪਾਣੀ ਨੇੜੇ ਨਹੀਂ ਸੀ, ਢਾਬ ਤੇ ਕਬਜ਼ਾ ਸਿੰਘਾਂ ਦਾ ਸੀ ਤੇ ਗਰਮੀ ਵਿੱਚ ਪਿਆਸ ਲੱਗਦੀ ਹੈ, ਇਸ ਕਰਕੇ ਉਹ ਫੌਜ ਮੁੜ ਗਈ। ਐਸਾ ਵੀ ਬਿਲਕੁਲ ਨਹੀਂ। ਸੰਤ ਮਹਾਂਪੁਰਖਾਂ ਦਾ, ਆਪਣੇ ਪਿਆਰੇ ਮਹਾਂਪੁਰਸ਼ਾਂ ਦਾ ਮੈਂ ਬਚਨ ਆਪ ਜੀ ਨਾਲ ਸਾਂਝਾ ਕਰ ਰਿਹਾ। ਮਹਾਂਪੁਰਸ਼ਾਂ ਦਾ ਬਚਨ ਹੈ ਕਿ ਜੰਗ ਚਾਹੇ ਗਰਮੀ 'ਚ ਹੁੰਦਾ ਚਾਹੇ ਸਰਦੀ 'ਚ ਹੁੰਦਾ, ਉਹ ਕਿੰਨੇ ਜੋਸ਼ ਦੇ ਨਾਲ ਜੰਗ ਹੁੰਦਾ ਹੈ, ਪਿਆਸ ਤਾਂ ਲੱਗਦੀ ਲੱਗਦੀ ਹੈ, ਚਾਹੇ ਸਰਦੀ 'ਚ ਹੋਵੇ ਚਾਹੇ ਗਰਮੀ 'ਚ ਹੋਵੇ। ਕੀ ਸਰਦੀ 'ਚ ਪਿਆਸ ਨਹੀਂ ਲੱਗਦੀ? ਜਿਹੜੇ ਗੱਲ ਕਹਿੰਦੇ ਆ ਸਰਦੀ 'ਚ ਪਿਆਸ ਨਹੀਂ ਲੱਗਦੀ, ਉਹ ਠੰਡ ਵਿੱਚ ਆਰਾਮ ਨਾਲ ਬੈਠੇ ਆ, ਉਹਨਾਂ ਨੂੰ ਨਹੀਂ ਪਤਾ। ਜਦੋਂ ਸੂਰਮਾ ਜੰਗ ਦੇ ਵਿੱਚ ਸ਼ਸਤਰ ਚਲਾਉਂਦਾ ਉਦੋਂ ਸਰੀਰ ਦੇ ਵਿੱਚ ਕਿੰਨੀ ਗਰਮੀ ਆਉਂਦੀ ਹੈ, ਪਾਣੀ ਦੀ ਲੋੜ ਤਾਂ ਪੈਂਦੀ ਪੈਂਦੀ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਇਹ ਠੀਕ ਹੈ, ਜੰਗ ਚਾਹੇ ਮਈ 'ਚ ਹੋਇਆ ਚਾਹੇ ਸਰਦੀ 'ਚ ਹੋਇਆ, ਪਿਆਸ ਤਾਂ ਲੱਗਦੀ ਲੱਗਦੀ। ਸੋ ਇੱਕ ਹੈਗਾ ਹੀ ਖੋਜ ਇਤਿਹਾਸ ਦੀ, ਦੂਸਰੀ ਹੈ ਕਿ ਵਿਚਾਰ ਹੈ।
ਕਿ ਜੇ ਸਿੰਘਾਂ ਨੇ ਬੇਦਾਵਾ ਲਿਖਿਆ, ਚਾਹੇ ਅਨੰਦਪੁਰ ਸਾਹਿਬ ਲਿਖਿਆ ਗਿਆ, ਉਹੀ ਭਾਈ ਮਹਾ ਸਿੰਘ ਦਾ ਅੰਤ ਸਮਾਂ ਗੁਰੂ ਦੀ ਗੋਦ ਵਿੱਚ ਹੈ। ਪਿਆਰਿਓ, ਕਿੱਡੀ ਵੱਡੀ ਬਖਸ਼ਿਸ਼ ਹੈ। ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਉਹ ਜਿਹੜੀ ਟੁੱਟੀ ਹੋਈ ਸੀ ਉਹ ਸਦਾ ਵਾਸਤੇ ਗੰਢੀ ਗਈ। ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਬੇਪ੍ਰਤਪਾਲ।
ਆਪੇ
ਸੋ ਆਓ ਸਾਰੇ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਆਪਾਂ ਨਮਸਕਾਰ ਕਰੀਏ। ਸਮਰੱਥ ਸਤਿਗੁਰੂ ਬਖਸ਼ਣਹਾਰ ਹਨ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ।
ਸਦਾ ਸਭਨਾ
ਨਾਨਕ ਦਾਸ ਸੰਤ ਪਾਤਸ਼ਾਹ ਪਰਿਓ, ਰਾਖ ਲਿਓ ਇਹੋ ਬਾਰ।
ਰਾਖ ਲਿਓ।